ਸ੍ਰੀ ਕਲ ਦੋਸਤੋ ਸਵਾਗਤ ਹੈ ਤੁਹਾਡਾ ਮੇਰੇ YouTube ਚੈਨਲ ਡਿਵਾਈਨ ਇਲਾਹੀ ਬਣੀ ਤੇ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਸ਼ਹੀਦੀ ਐਹਸਾਨ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦੇ ਤੇ ਨਾਲ ਹੀ ਦਰਸ਼ਨ ਕਰਵਾਵਾਂਗੇ ਧੰਨ ਗੁਰੂ ਰਾਮਦਾਸ ਜੀ ਦੀ ਚਰਨ ਛੋਹ ਬਰਾਪਤ ਸ਼੍ਰੀ ਦਰਬਾਰ ਸਾਹਿਬ ਜੀ ਦੇ ਵੈਸੇ ਤਾਂ ਸਾਡੀ ਯਾਤਰਾ ਜਲੰਧਰ ਤੋਂ ਸ਼ੁਰੂ ਹੋਣੀ ਸੀ ਪਰ ਕੁਝ ਰੀਜ਼ਨ ਕਰਕੇ ਮੈਂ ਜਲੰਧਰ ਤੋਂ ਅੰਮ੍ਰਿਤਸਰ ਦੀ ਵੀਡੀਓ ਨਹੀਂ ਬਣਾ ਸਕਿਆ ਸਾਡੀ ਯਾਤਰਾ ਮਾਤਾ ਕੋਲਾ ਜੀ ਪਬਲਿਕ ਸਕੂਲ ਤੋਂ ਸ਼ੁਰੂ ਹੁੰਦੀ ਹੈ ਮਾਤਾ ਕੋਲਾ ਜੀ ਪਬਲਿਕ ਸਕੂਲ ਤੋਂ ਅਸੀਂ ਪਹੁੰਚਦੇ ਹਾਂ ਖੰਡੇ ਵਾਲੇ ਚੌਂਕ ਤੇ ਖੰਡੇ ਵਾਲੇ ਚੌਂਕ ਤੋਂ ਗੁਰੂ ਘਰ ਦੇ ਬਹੁਤ ਸੋਹਣੇ ਦਰਸ਼ਨ ਹੋ ਰਹੇ ਸੀਗੇ ਅਸੀਂ ਸਵੇਰੇ 9 ਵਜੇ ਪਹੁੰਚ ਚੁੱਕੇ ਸੀਗੇ ਚੁਪਹਿਰੇ ਸਰ ਦਾ ਪਾਠ 12 ਵਜੇ ਤੋਂ ਦੁਪਹਿਰੇ 4 ਵਜੇ ਤੱਕ ਸੀਗਾ ਜਿਸ ਕਰਕੇ ਅਸੀਂ ਡਿਸਾਈਡ ਕੀਤਾ ਕਿ ਅਸੀਂ ਪਹਿਲਾਂ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਾਂਗੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਦੇ ਬਾਹਰ ਸੰਗਤ ਦੀ ਬਹੁਤ ਭੀੜ ਸੀਗੀ ਹਰ ਵਾਰ ਦੀ ਤਰ੍ਹਾਂ ਬਾਜ਼ਾਰ ਦੇ ਵਿੱਚ ਬਹੁਤ ਭੀੜ ਸੀਗੀ ਫਿਰ ਅਸੀਂ ਸ੍ਰੀ ਦਰਬਾਰ ਸਾਹਿਬ ਗੁਰਦੁਆਰਾ ਸਾਹਿਬ ਪਹੁੰਚੇ ਫਿਰ ਅਸੀਂ ਧੰਨ ਧੰਨ ਬਾਬਾ ਅਟਲ ਰਾਏ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਤੋਂ ਹੁੰਦੇ ਹੋਏ ਜੋੜਾ ਘਰ ਪਹੁੰਚੇ ਜੋੜਾ ਘਰ ਦੇ ਵਿੱਚ ਬਹੁਤ ਸਾਰੇ ਸੇਵਾਦਾਰ ਸੇਵਾ ਕਰ ਰਹੇ ਸੀਗੇ ਅਸੀਂ ਆਪਣੇ ਜੋੜੇ ਜਮਾ ਕਰਵਾਏ ਤੇ ਅਸੀਂ ਤੁਰ ਪਏ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰੇ ਫਿਰ ਅਸੀਂ ਲੰਗਰ ਹਾਲ ਵੱਲੋਂ ਹੁੰਦੇ ਹੋਏ ਦਰਬਾਰ ਸਾਹਿਬ ਜੀ ਦੇ ਦਰਸ਼ਨ ਕੀਤੇ ਬੜਾ ਮਨ ਨੂੰ ਸਕੂਨ ਮਿਲ ਰਿਹਾ ਸੀ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰਕੇ ਫਿਰ ਅਸੀਂ ਸਰੋਵਰ ਦੇ ਵਿੱਚ ਪੰਜ ਸਨਾਨਾ ਕੀਤੀਆਂ ਤੇ ਮੱਥਾ ਟੇਕਿਆ ਸਰੋਵਰ ਦੇ ਵਿੱਚ ਸੇਵਾਦਾਰ ਬੜੀ ਸ਼ਰਧਾ ਦੇ ਨਾਲ ਸਾਫ਼ ਸਫਾਈ ਦੀ ਸੇਵਾ ਕਰ ਰਹੇ ਸੀ ਅਸੀਂ ਇੱਥੋਂ ਮੱਥਾ ਟੇਕ ਕੇ ਦਰਬਾਰ ਸਾਹਿਬ ਦੀ ਪਰਿਕਰਮਾ ਆਰੰਭ ਕਰ ਦਿੱਤੀ ਦਰਬਾਰ ਸਾਹਿਬ ਦੀ ਪਰਿਕਰਮਾ ਕਰਦੇ ਹੋਏ ਅਸੀਂ ਪਹੁੰਚੇ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਇੱਥੇ ਸਾਨੂੰ ਬਾਬਾ ਜੀ ਨੇ ਵੀਡੀਓ ਬਣਾਉਣ ਤੋਂ ਰੋਕਤਾ ਤੇ ਅਸੀਂ ਵੀ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਮੱਥਾ ਟੇਕ ਕੇ ਪਰਿਕਰਮਾ ਦੁਬਾਰਾ ਸ਼ੁਰੂ ਕਰ ਦਿੱਤੀ। ਇੱਥੇ ਅਸੀਂ ਵੇੜੇ ਤੇ ਬਾਬਾ ਜੀ ਨੂੰ ਸਰੋਵਰ ਦੀ ਸੇਵਾ ਕਰਦੇ ਦੇਖਿਆ। ਫਿਰ ਅਸੀਂ ਪਹੁੰਚੇ ਦਰਸ਼ਨੀ ਦਿਉੜੀ ਤੇ। ਦਰਸ਼ਨੀ ਦਿਉੜੀ ਮੱਥਾ ਟੇਕਣ ਤੋਂ ਬਾਅਦ ਅਸੀਂ ਲਾਈਨ ਦੇ ਵਿੱਚ ਲੱਗ ਗਏ। ਲਾਈਨ ਦੇ ਵਿੱਚ ਸੰਗਤ ਦਾ ਬਹੁਤ ਜ਼ਿਆਦਾ ਇਕੱਠ ਹੋਣ ਦੇ ਕਰਕੇ ਅਸੀਂ ਵੀਡੀਓ ਨਹੀਂ ਬਣਾ पाए। ਫਿਰ ਕਾਫੀ ਲੰਬੇ ਸਮੇਂ ਦੇ ਇੰਤਜ਼ਾਰ ਤੋਂ ਬਾਅਦ ਅਸੀਂ ਦਰਬਾਰ ਸਾਹਿਬ ਦੇ ਅੰਦਰ ਪਹੁੰਚੇ। ਦਰبار ਸਾਹਿਬ ਦੇ ਅੰਦਰ ਬਹੁਤ ਜ਼ਿਆਦਾ ਆਨੰਦਮਈ ਮਾਹੌਲ ਸੀ ਅਸੀਂ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਮੱਥਾ ਟੇਕਿਆ ਫਿਰ ਅਸੀਂ ਦਰਬਾਰ ਸਾਹਿਬ ਦੇ ਉੱਪਰ ਗਏ ਉੱਪਰ ਮੱਥਾ ਟੇਕਿਆ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹੋਏ ਅਸੀਂ ਪਰਿਕਰਮਾ ਕੀਤੀ ਸੰਗਤ ਦੇ ਇਕੱਠ ਨੂੰ ਧਿਆਨ ਰੱਖਦੇ ਹੋਏ ਅਸੀਂ ਮੱਥਾ ਟੇਕ ਕੇ ਬਾਹਰ ਵੱਲ ਮੁਖ ਕੀਤਾ ਫਿਰ ਅਸੀਂ ਸੇਵਾਦਾਰਾਂ ਤੋਂ ਕੜਾਹ ਪ੍ਰਸ਼ਾਦ ਲਿਆ ਸ੍ਰੀ ਅਕਾਲ ਤਖਤ ਸਾਹਿਬੋਂ ਅਕਾਲ ਤਖਤ ਸਾਹਿਬ ਮੱਥਾ ਟੇਕਨ ਤੋਂ ਬਾਅਦ ਅਸੀਂ ਨਿਸ਼ਾਨ ਸਾਹਿਬ ਮੱਥਾ ਟੇਕਿਆ ਫਿਰ ਅਸੀਂ ਪਹੁੰਚੇ ਸੰਤ ਜਰਨੈਲ ਸਿੰਘ ਪਿੰਡਰਾ ਵਾਲਾ ਜੀ ਦੀ ਲਾਇਬ੍ਰੇਰੀ ਵਿੱਚ ਇਸ ਲਾਇਬ੍ਰੇਰੀ ਦੇ ਮੈਂ ਪਹਿਲੀ ਵਾਰ ਦਰਸ਼ਨ ਕੀਤੇ ਤੇ ਮੈਂ ਦੇਖਿਆ ਜੂਨ 1984 ਵਿੱਚ ਆਪਰੇਸ਼ਨ ਬਲੂ ਸਟਾਰ ਦੇ ਦੌਰਾਨ ਜਿਹੜੇ ਵੀ ਸਿੰਘ ਸ਼ਹੀਦ ਹੋਏ ਸੀ ਉਹਨਾਂ ਸਾਰਿਆਂ ਨੂੰ ਬਹੁਤ ਵਧੀਆ ਤਰੀਕੇ ਨਾਲ ਸ਼ਰਧਾਂਜਲੀ ਦਿੱਤੀ ਗਈ ਇੱਥੇ ਸ਼ਹੀਦ ਸਿੰਘਾਂ ਤੇ ਬਣੀ ਫਿਲਮ ਸੰਗਤ ਨੂੰ ਦਿਖਾਈ ਜਾ ਰਹੀ ਸੀਗੀ ਫਿਰ ਅਸੀਂ ਲਾਇਬ੍ਰੇਰੀ ਤੋਂ ਬਾਹਰ ਨਿਕਲਦੇ ਹੋਏ 84ਵੇਂ ਦੀ ਜੋ ਮੰਦਭਾਗੀ ਘਟਨਾ ਵਾਪਰੀ ਸੀ ਅਕਾਲ ਤਖਤ ਸਭ ਢੇਢੀ ਦਾ ਢਾਂਚਾ ਤਿਆਰ ਕੀਤਾ ਹੋਇਆ ਸੀ ਫਿਰ ਅਸੀਂ ਲਾਇਬ੍ਰੇਰੀ ਤੋਂ ਬਾਹਰ ਨਿਕਲ ਕੇ ਅਜਦਾ ਹੁਕਮਨਾਮਾ ਪੜ੍ਹਦੇ ਹੋਏ ਅਸੀਂ ਪ੍ਰਕਰਮਾ ਕੰਟੀਨਿਊ ਕੀਤੀ ਫਿਰ ਅਸੀਂ ਦੋ ਨਿਹੰਗ ਸਿੰਘ ਦੇਖੇ ਜੋ ਨੀਲੇ ਬਾਣੇ ਦੇ ਵਿੱਚ ਬਹੁਤ ਸੋਹਣੇ ਲੱਗ ਰਹੇ ਸੀ ਅਸੀਂ ਉਹਨਾਂ ਦੀ ਵੀਡੀਓ ਬਣਾਈ ਤੇ ਵੀਡੀਓ ਬਣਾਉਣ ਤੋਂ ਬਾਅਦ ਅਸੀਂ 베ਰੀ ਸੈਦ ਦੇ ਦਰਸ਼ਨ ਕੀਤੇ ਪਰਿਕਰਮਾ ਕਰਦੇ ਹੋਏ ਅਸੀਂ ਫਿਰ 베ਰੀ ਸਾਹਿਬ ਦੇ ਦਰਸ਼ਨ ਕੀਤੇ 베ਰੀ ਸਾਹਿਬ ਮੱਥਾ ਟੇਕਣ ਤੋਂ ਬਾਅਦ ਅਸੀਂ ਪਰਿਕਰਮਾ ਦੀ ਸਮਾਪਤੀ ਕੀਤੀ ਤੇ ਮੱਥਾ ਟੇਕਿਆ ਫਿਰ ਅਸੀਂ ਪਹੁੰਚੇ ਲੰਗਰ ਹਾਲ ਲੰਗਰ ਹਾਲ ਵਿੱਚ ਪ੍ਰਸ਼ਾਦਾ ਚੱਕਣ ਤੋਂ ਬਾਅਦ ਅਸੀਂ ਚਾਲੇ ਪਏ ਜੋੜਾ ਘਰ ਵਿੱਚ ਜੋੜਾ ਘਰ ਤੋਂ ਬਾਅਦ ਅਸੀਂ ਫਿਰ ਪਹੁੰਚੇ ਗੁਰਦੁਆਰਾ ਬਾਬਾ ਅਟੱਲ ਸਹਿਨ ਜੀ ਇੱਥੋਂ ਮੱਥਾ ਟੇਕਣ ਤੋਂ ਬਾਅਦ ਅਸੀਂ ਬਾਜ਼ਾਰ ਪਹੁੰਚੇ ਬਾਜ਼ਾਰ ਤੋਂ ਮੇਰੇ ਭਤੀਜੇ ਵਾਸਤੇ ਦਸਤਾਰ ਲਈ ਜਦ ਤੱਕ ਉਹ ਦਸਤਾਰ ਲੈ ਰਹੇ ਸੀਗੇ ਮੈਂ ਸੋਚਿਆ ਕਿ ਮੈਂ ਸੰਗਤ ਦੇ ਸ਼ੋਟ ਲੈ ਲਵਾਂ ਥੋੜੀ ਦੇਰ ਬਾਅਦ ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦਾ ਭੀੜ ਹੋ ਚੁੱਕੀ ਸੀ। ਕਾਫੀ ਜ਼ਿਆਦਾ ਭੀੜ ਹੋਣ ਤੋਂ ਬਾਅਦ ਵੀ ਅਸੀਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਸੀਗੇ। ਸਾਡੇ ਵਾਪਸ ਆਉਣ ਤੱਕ ਸੰਗਤ ਐਨੀ ਜ਼ਿਆਦਾ ਵੱਧ ਚੁੱਕੀ ਸੀ ਕਿ ਸੰਗਤ ਨੂੰ ਜਿੱਥੇ ਜਗ੍ਹਾ ਮਿਲ ਰਹੀ ਸੀ ਸੰਗਤ ਬੈਠੇ ਜਾ ਰਹੀ ਸੀ। ਫਿਰ ਕਾਫੀ ਦੂਰ ਚੱਲਣ ਤੋਂ ਬਾਅਦ ਅਸੀਂ ਠੰਡੇ ਮਿੱਠੇ ਜਲ ਦੀ ਸ਼ਬੀਲ ਪੀਤੀ। ਫਿਰ ਅਸੀਂ ਲੱਗ ਗਏ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ ਲਾਈਨ ਦੇ ਵਿੱਚ। ਸੰਗਤ ਦੀ ਬਹੁਤ ਜ਼ਿਆਦਾ ਭੀੜ ਸੀ, ਬਹੁਤ ਜ਼ਿਆਦਾ ਗਰਮੀ ਹੋ ਰਹੀ ਸੀ। ਫਿਰ ਜਦੋਂ ਅਸੀਂ ਦਰਸ਼ਨੀ ਦਿਓੜੀ ਤੱਕ ਪਹੁੰਚੇ, ਤਦ ਤੱਕ ਸੁਪੈਰਾ ਸਦਾ ਪਾਠ ਆ ਪ੍ਰਸ਼ਾਦ ਲੈਣ ਤੋਂ ਬਾਅਦ ਕਾਸੀ ਬਾਹਰ ਸੰਗਤ ਦਾ ਇਕੱਠ ਦੇਖਿਆ ਜੋ ਬੁੜੇ ਸ਼ਰਦਾ ਦੇ ਨਾਲ ਪਾਠ ਕਰ ਰਹੀ ਸੀ ਬੈਣ ਦੀ ਜਗ੍ਹਾ ਨਾ ਹੋਣ ਕਰਕੇ ਅਸੀਂ ਗੁਰਦੁਆਰਾ ਸਾਹਿਬ ਦੇ ਸਾਹਮਣੇ ਹੀ ਸਕੂਲ ਦੇ ਵਿੱਚ ਪਾਰਕ ਸੀ ਜਿੱਥੇ ਜਾ ਕੇ ਅਸੀਂ ਬੈਠੇ ਇੱਥੇ ਵੀ ਸੰਗਤ ਦਾ ਬਹੁਤ ਜ਼ਿਆਦਾ ਇਕੱਠ ਸੀਗਾ ਅਸੀਂ ਇੱਥੇ ਬੈਠ ਕੇ ਚੁਪਾਇਰੇ ਸਾਹਿਬ ਦਾ ਪਾਠ ਕੀਤਾ ਤੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਾਈ ਪਾਠ ਦੀ ਸਮਾਪਤੀ ਤੋਂ ਬਾਅਦ ਅਰਦਾਸ ਬੇਨਤੀ ਹੋਈ ਫਿਰ ਹੁਕਮਨਾਮਾ ਸੁਣ ਕੇ ਅਸੀਂ ਚੱਲੇ ਭਾਈ ਮਾਤਾ ਕੋਲਾਜੀ ਸਕੂਲ ਜਿੱਥੇ ਅਸੀਂ ਗੱਡੀ ਖੜੀ ਕੀਤੀ ਸੀ ਇੱਥੇ ਸੰਗਤਾਂ ਵੱਲੋਂ ਸ਼ਬੀਲ ਦੀ ਸੇਵਾ ਲਗਾਈ ਗਈ ਸੀ ਥੋੜੀ ਜਹੀ ਸੇਵਾ ਕਰਵਾਉਣ ਤੋਂ ਬਾਅਦ ਅਸੀਂ ਮੁੱਖ ਕੀਤਾ ਘਰ ਵਾਪਸੀ ਬਣ ਤੁਹਾਨੂੰ ਇਹ ਸਾਡੀ ਪਹਿਲੀ ਵੀਡੀਓ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡਾ ਹੌਸਲਾ ਜ਼ਰੂਰ ਬਤਾਓ ਥੋੜੀ ਇੰਪਰੂਵਮੈਂਟ ਤੋਂ ਬਾਅਦ ਤੁਹਾਨੂੰ ਅਗਲੀ ਵੀਡੀਓ ਵਿੱਚ ਮਿਲਦੇ ਹਾਂ ਤਦ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ